ਹਾਂ, ਚੱਲ ਕੋਈ ਨਹੀਂ ਪੁੱਤ, ਤੁਸੀਂ ਨਾ ਧਿਆਨ ਨਾਲ ਆਪਣਾ ਕੰਮ ਕਰੋ। ਹਾਂ, ਮਾਰਾਂਗੇ ਗੇੜਾ ਕਿਤੇ। ਠੀਕ ਹੈ, ਚੰਗਾ।
ਮੰਮੀ, ਮੈਂ ਕੀ ਸੁਣ ਡਿਆ ਵਾਂ?
ਕੀ ਸੁਣ ਡਿਆ ਵਾ ਤੂੰ?
ਉਹ ਮੈਂ ਤਾਂ ਕਵਲ ਨੂੰ ਫੋਨ ਕੀਤਾ ਉਦਾਂ ਹੀ, ਮੈਂ ਕਿਹਾ ਭਲਾ ਪੁੱਛਣਾ ਪਿੰਡ ਚੱਲ ਗਈ ਹੈ ਕਿ ਜਾਂ ਇੱਥੇ ਹੀ ਹਜੇ ਆਪਣਾ।
ਹੂੰ ਅੱਛਾ।
ਤੇ ਉਹ ਤੇ ਮੈਨੂੰ ਹੋਰ ਕੋਈ ਦੱਸਣ ਡਈ ਏ।
ਕੀ ਦੱਸਣ ਡਈ ਤੈਨੂੰ?
ਤੁਸੀਂ ਕਿਹਾ ਉਹਨਾਂ ਨੂੰ ਵੀ ਪੈਲੀ ਨਹੀਂ ਨਾ ਤੁਹਾਡੇ ਲਵਾਉਣੀ ਲਵ ਹੁਣਾਂ ਨੂੰ।
ਤੇ ਤੂੰ ਨਾ ਇਹੋ ਜਿਹੀਆਂ ਗੱਲਾਂ ਦੇ ਵਿੱਚ ਧਿਆਨ ਦਿਆ ਕਰ, ਤੈਨੂੰ ਕੀ?
ਮੰਮੀ, ਤੁਸੀਂ ਗੱਲ ਦੱਸੋ ਵੀ ਕਹੀ ਹੈ ਕਿ ਨਹੀਂ? ਧਿਆਨ ਨਾਲ ਦਿਆ।
ਤੂੰ ਕੀ ਲੈਣਾ ਪੁੱਛ ਕੇ, ਮੈਨੂੰ ਇਹ ਦੱਸ।
ਕਿਉਂ, ਕੀ ਗੱਲ ਆ, ਮੈਂ ਪੁੱਛ ਨਹੀਂ ਸਕਦਾ?
ਮੇਰਾ ਪਿੱਛਾ ਵਾ, ਮੈਂ ਜੋ ਮਰਜ਼ੀ ਉਹਨਾਂ ਨਾਲ ਕਰਾਂ, ਤੇਰਾ ਕੀ ਹੱਕ ਐ ਐਵੇਂ ਵਾਧੂ ਗੱਲਾਂ ਕਰਨ ਦਾ ਮੇਰੇ ਨਾਲ?
ਕਿਉਂ ਮੰਮੀ, ਹੱਕ ਕਿਉਂ ਨਹੀਂ ਆ? ਉਹਨਾਂ ਤੁਹਾਨੂੰ ਨਹੀਂ ਕਹਿਣਾ, ਸਾਨੂੰ ਵੀ ਨਾਲ ਗੱਲਾਂ ਕਰਨੀਆਂ ਨਾ ਵੀ ਇਹ ਆਂਦੇ ਹੋਣੇ ਨੇ।
ਮੇਰੀ ਸੁਣ ਗੱਲ, ਜਿੱਥੇ ਕਿ ਗੱਲ ਹੁੰਦੀ ਹੈ ਨਾ, ਉੱਥੇ ਕਿ ਰਹਿਣ ਦਿਆ ਕਰ। ਤੈਨੂੰ ਮੈਂ ਪਹਿਲਾਂ ਸਮਝਾਇਆ ਵਾ ਵੀ ਮੇਰੀ ਤੇ ਉਹਨਾਂ ਦੀ ਗੱਲ ਵਾ, ਐਵੇਂ ਤੂੰ ਵਿੱਚ ਗੱਲਾਂ ਚ ਆਈ ਜਾਂਦਾ ਵਾ।
ਮੰਮੀ, ਤੁਸੀਂ ਸਿੱਧੀ ਤਰ੍ਹਾਂ ਦੱਸੋ, ਪੈਲੀ ਵੱਲੋਂ ਕਿਹਾ ਹੈ ਕਿ ਨਹੀਂ?
ਤੂੰ ਪੁੱਛ ਕੇ ਹੀ ਰਹਿਣਾ ਵਾ।
ਆਹੋ।
ਮੈਂ ਕਿਹਾ ਵਾ ਫਿਰ ਉਹਨਾਂ ਨੂੰ ਵੀ ਮੈਂ ਨਹੀਂ ਦੇਣੀ।
ਨਾ ਦੇਣੀ ਕਿਉਂ ਨਹੀਂ ਆ? ਪੈਲੀ ਉਹਨਾਂ ਦੀ, ਉਹਨਾਂ ਦਾ ਹੱਕ ਏ। ਤੁਸੀਂ ਕੀ ਕਰਨੀ ਹੈ ਪੈਲੀ, ਦੱਸੋ ਹਾਂ?
ਮੇਰਾ ਨਹੀਂ ਹੱਕ ਹੈਗਾ?
ਉਹ ਮੰਮੀ, ਹੱਕ ਜਿਹਦਾ ਹੈਗਾ ਉਹਨੂੰ ਠੀਕ ਲੱਗਦਾ ਏ।
ਵੇ ਬਹੁਤੀਆਂ ਗੱਲਾਂ ਨਾ ਕਰਿਆ ਕਰ। ਤੇਰੇ ਵਰਗਾ ਹੁਣ ਮੇਰੇ ਨਾਲ ਇੰਨੀਆਂ ਇੰਨੀਆਂ ਗੱਲਾਂ ਕਰਦਾ ਤੇ ਕੱਲ ਨੂੰ ਕੀ ਪਤਾ ਤੇਰੇ ਵਰਗੇ ਦਾ।
ਉਹ ਮੰਮੀ, ਕਿਹੜੀ ਚੀਜ਼ ਦੀ ਕਮੀ ਹੈ ਇੱਥੇ, ਦੱਸੋ ਹਾਂ?
ਭਾਵੇਂ ਨਹੀਂ ਕਮੀ ਹੈਗੀ, ਧੀਆਂ ਪੁੱਤਰਾਂ ਜਦੋਂ ਗੱਲਾਂ 'ਚ ਆ ਜਾਣ ਨਾ, ਉਦੋਂ ਬੜਾ ਕੁਝ ਆਂਦੇ ਹੁੰਦੇ ਨੇ ਮਾਪਿਆਂ ਨੂੰ।
ਆਹੋ। ਉਹ ਮੰਮੀ, ਪੈਲੀ ਸਾਰੀ ਹਜੇ ਤੁਹਾਡੇ ਨਾਮ ਹੈ ਤੇ ਐਵੇਂ ਤੁਹਾਡੀ ਭੁੱਖ ਹੀ ਨਹੀਂ ਜਾਂਦੀ ਬਸ। ਇੱਥੇ ਲਈ ਇੱਕ ਮਰਲਾ ਵੀ ਨਹੀਂ ਹਜੇ ਮੇਰੇ ਨਾਲ ਹੋਈ।
ਚੱਲ ਫਿਰ ਮੈਂ ਉਹਨਾਂ ਨੂੰ ਕਹਿ ਦਿੱਤਾ ਵੀ ਮੈਂ ਨਹੀਂ ਦੇਣੀ।
ਵੇਖੋ ਕਿੱਦਾਂ ਦੀਆਂ ਗੱਲਾਂ ਕਰਨ ਡਏ ਨੇ। ਫਿਰ ਉੱਥੇ ਕਿਹੜੇ ਮੂੰਹ ਨਾਲ ਜਾਓਗੇ? ਅਗਲੇ ਵੜਨ ਦੇਣਗੇ ਤੁਹਾਨੂੰ ਘਰ?
ਤੂੰ ਨਾ ਮੈਨੂੰ ਇਹੋ ਜਿਹੀ ਗਿੱਦੜ ਧਮਕੀ ਨਾ ਦੇ। ਮੈਂ ਜਾਵਾਂਗੀ ਘਰ, ਭਲਾ ਮੈਂ ਵੇਖਾਂਗੀ ਨਾ ਮੈਨੂੰ ਕੌਣ ਕੱਢਦਾ ਵਾ।
ਉਹ ਮੰਮੀ, ਕੱਢਦਾ ਉਹਨਾਂ ਵਾੜਨਾ ਹੀ ਨਹੀਂ, ਜਦੋਂ ਤੁਸੀਂ ਉਹਨਾਂ ਦਾ ਉਹਨਾਂ ਨੂੰ ਹੱਕ ਨਹੀਂ ਦੇਣ ਦੇ। ਜਦੋਂ ਤੁਸੀਂ ਪੈਲੀ ਲੱਲੀ, ਫਿਰ ਤੁਹਾਡਾ ਉਹਨਾਂ ਨਾਲ ਕੀ ਰਿਸ਼ਤਾ ਰਹਿ ਗਿਆ?
ਵੇ ਚੰਗਾ,
ਸਗੋਂ ਮੰਮੀ ਇੰਨਾ ਕਰਦੇ ਨੇ ਤੁਹਾਡੇ ਨਾਲ, ਤੁਸੀਂ ਨਾ ਮਾਸਾ ਕਦਰ ਨਹੀਂ ਪਾਉਂਦੇ ਅਗਲੇ ਦੀ।
ਉਹ ਤੇ ਕਰਦੇ ਨੇ, ਉਹ ਜਿਹੜੀ ਚਲਾਕੋ ਵਾ ਉਹ ਨੀ ਮੈਨੂੰ ਪੱਲੇ ਬੰਨਦੀ।
ਉਹ ਮੰਮੀ, ਤੁਸੀਂ ਉਹਨੂੰ ਕੀ ਕਹਿਣਾ ਮੈਂ? ਉਹ ਮਾੜਾ ਵੀ ਤੁਹਾਨੂੰ ਉਹਨਾਂ ਕੀ ਕਿਹਾ, ਦੱਸੋ ਹਾਂ?
ਭਾਵੇਂ ਉਹਨਾਂ ਤੇ ਮੈਨੂੰ ਨਹੀਂ ਕਿਹਾ, ਲਵ ਤੇ ਮੈਨੂੰ ਕਿਤੇ ਇੰਨਾ ਕਿਤੇ ਸਮਝਦਾ ਚੰਗਾ ਕਿ ਗੱਲ ਹੀ ਜਾਣਦੇ।
ਆਹ
ਅਗਲੀ ਤੇ ਮੇਰੇ ਵੱਲ ਵੇਖ ਕੇ ਓਲੇ ਹੋ ਜਾਂਦੀ ਆ ਵੀ ਇਹ ਘਰ ਕਿਉਂ ਆ ਗਈ ਹੈ।
ਤੇ ਤੁਸੀਂ ਪੈਲੀ ਦੇਣੀ ਕਿਹਨੂੰ ਆ? ਲਵ ਨੂੰ ਹੀ ਦੇਣੀ ਜੇ।
ਦੇਣੀ ਤੇ ਲਵ ਨੂੰ ਹੀ ਹੈ, ਪਰ ਮੈਨੂੰ ਉਹਦੇ ਤੇ ਵੀ ਗੁੱਸਾ ਆਉਂਦਾ ਨਾ ਫਿਰ।
ਆਹੋ। ਉਹ ਮੰਮੀ, ਜਾਣ ਦਿਆ ਕਰੋ।
ਜਿਹਨੇ ਮੇਰੇ ਜਾਂਦਿਆਂ ਨੂੰ ਪਾਣੀ ਦਾ ਘੁੱਟ ਪੁੱਛਣਾ, ਚਾਹ ਪੁੱਛਣੀ ਹੈ, ਇਹ ਨਹੀਂ ਹੁੰਦਾ ਨੂੰਹਾਂ ਧੀਆਂ ਦਾ, ਹੁਣ ਨਾ ਵੀ ਹੈ।
ਮੰਮੀ, ਤੁਸੀਂ ਪਤਾ ਕੀ ਕਰੋ, ਉਹਨਾਂ ਨੂੰ ਫੋਨ ਲਾਓ ਤੇ ਉਹਨਾਂ ਨੂੰ ਕਹੋ ਵੀ ਜਿੱਦਾਂ ਕਰਨਾ ਕਰੋ। ਮੰਮੀ, ਮੁੜ ਕੇ ਗੱਲ ਬੜੀ ਦੂਰ ਤੱਕ ਚੱਲ ਜਾਣੀ ਜੇ।
ਪਿੰਦਰ, ਤੂੰ ਅਜੇ ਨਿਆਣਾ ਵੈਂ, ਤੈਨੂੰ ਅਕਲ ਹੈ ਨਹੀਂ ਇਹਨਾਂ ਗੱਲਾਂ ਦੀ। ਲੱਖਾਂ ਰੁਪਈਆਂ ਦੀ ਜਾਇਦਾਦ ਵੈ।
ਉਹ ਮੰਮੀ, ਪੈਸੇ ਕਰਕੇ ਆ ਸਭ ਕੁਝ ਕਰਨ ਦੇ ਤੁਸੀਂ। ਪੈਸਾ ਲੱਭ ਜਾਂਦਾ, ਜੀ ਨਹੀਂ ਲੱਭਦੇ ਹੈਗੇ।
ਮੇਰੀ ਸੁਣ ਗੱਲ, ਜੀ ਨਹੀਂ ਲੱਭਦਾ, ਜਾਇਦਾਦਾਂ ਵੀ ਨਹੀਂ ਲੱਭਦੀਆਂ, ਜਾਇਦਾਦ ਪਿੱਛੋਂ ਕੋਈ ਨਹੀਂ ਪੁੱਛਦਾ ਹੈਗਾ।
ਆਹੋ। ਉਹ ਨਹੀਂ ਮੰਮੀ, ਲੋਕੀ ਇੰਨੇ ਇਹਨਾਂ ਕੋਲ ਚੁੱਕੀ ਫਿਰਦੇ ਨੇ ਤੇ ਜੀਆਂ ਨੂੰ ਤਰਸਦੇ ਨੇ, ਤੁਸੀਂ ਐਵੇਂ ਡਏ ਆ। ਆਹੋ।
ਪਿੰਦਰ, ਕੱਲ ਨੂੰ ਮੈਂ ਮੁੱਕ ਜਾਂਗੀ ਤੇ ਤੁਹਾਡੇ ਹੀ ਹੱਥ ਆਉਣੀ ਐ, ਐਵੇਂ ਨਾ ਵਾਧੂ ਗੱਲਾਂ ਕਰ।
ਮੰਮੀ, ਮੈਨੂੰ ਨਹੀਂ ਚਾਹੀਦਾ ਕੁਝ ਵੀ, ਆਪਣੇ ਆਪ ਉਹਨਾਂ ਨੂੰ ਫੋਨ ਕਰਕੇ ਕਹਿ ਦੋ ਵੀ ਕੋਈ ਨਹੀਂ, ਤੁਹਾਡੀ ਪੈਲੀ ਤੁਹਾਡੇ ਕੋਲ ਹੀ ਰਹੇਗੀ।
ਤੇ ਜੇ ਨਿਆਣਾ, ਇਹਨੂੰ ਕੀ ਸਮਝ ਹੈ ਇੰਨੀਆਂ ਡੂੰਘੀਆਂ ਗੱਲਾਂ ਦੀ? ਬਥੇਰਾ ਮੈਂ ਸਮਝਾਉਣੀ ਆ ਇਹਨੂੰ, ਪਰ ਇਹਨੂੰ ਅਕਲ ਨਹੀਂ ਆਉਂਦੀ ਹੈਗੀ।
ਭਾਬੀ ਜੀ, ਪਿੰਦਰ ਹੁਣਾਂ ਦਾ ਫੋਨ ਆਉਣ ਡਿਆ ਸੀ।
ਆਉਂਦਾ ਤਾਂ ਆਉਂਦਾ ਰਹਿਣ ਦੇਣਾ ਸੀ, ਤੂੰ ਚੁੱਕਣਾ ਨਹੀਂ ਹੈਗਾ। ਲਵ ਦੇ ਫੋਨ ਤੇ ਵੀ ਲਾਉਣ ਡੇ ਸੀ। ਜਦੋਂ ਬੰਦਾ ਪੁੱਛੇ ਵੀ ਅਸੀਂ ਚੁੱਕਣ ਨਹੀਂ ਡੇ, ਨਾ ਹੀ ਲਾਉ ਹਾਂ।
ਮੈਂ ਤਾਂ ਫੋਨ ਚੁੱਕ ਵੀ ਲਿਆ ਸੀ। ਗੱਲ ਹੋਈ ਹੈ ਪਿੰਦਰ ਵੀਰ ਜੀ ਹੁਣਾਂ ਨਾਲ ਤੇ ਆਖਣ ਡੇ ਵੀ ਤੂੰ ਪਿੰਡ ਆ ਕਿ ਆਪਣੇ ਸਹੁਰੇ ਆ, ਤੇ ਮੈਂ ਸਗੋਂ ਕਹਿਣ ਡਈ ਕਿ ਮੈਂ ਪਿੰਡ ਆ ਹਜੇ।
ਤੂੰ ਐਵੇਂ ਕਵਲ ਚੁੱਕ ਲਿਆ, ਤੈਨੂੰ ਮੈਂ ਕਹਿਣਾ ਸੀ ਵੀ ਨਾ ਚੁੱਕੀ।
ਮੈਨੂੰ ਹੁਣ ਕੀ ਪਤਾ ਸੀ ਫੋਨ ਚੁੱਕਣਾ ਵਾ ਕਿ ਨਹੀਂ ਚੁੱਕਣਾ। ਉਹ ਤੇ ਇਹੋ ਹੀ ਕਹਿਣ ਡੇ ਸੀ ਵੀ ਹੁਣ ਪੈਲੀ ਨਾ ਕਿੱਦਣ ਕਰਾਉਣ ਜਾਣੀ ਆ। ਮੈਂ ਆਖਿਆ ਉਹ ਤਾਂ ਅਸੀਂ ਕਰਾਏ ਆ, ਤੇ ਆਖਣੇ ਭੂਆ ਵਾਲੀ ਨਹੀਂ ਕਰਾਉਣੀ। ਮੈਂ ਦੱਸਿਆ ਵੀ ਭੂਆ ਨੇ ਤੇ ਜਵਾਬ ਦੇ ਦਿੱਤਾ ਵਾ, ਤੇ ਉਹ ਪਿੰਦਰ ਆਖਣੇ ਮੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ ਆ।
ਕਵਲ, ਤੂੰ ਚੁੱਪ ਕਰਕੇ ਤੇ ਬੈਠੀ ਰਹਿ। ਬੰਦਾ ਪੁੱਛੇ ਵੀ ਘਰ 'ਚ ਕੋਈ ਗੱਲ ਹੋਏ ਤੇ ਪ- ਪਤਾ ਹੀ ਨਾ ਹੋਏ। ਸਾਰਾ ਉਹਨੂੰ ਪਤਾ, ਜਾਣ ਕੇ ਕੇਸਲੀਆਂ ਮਾਰਨ ਡਿਆ ਵਾ।
ਭਾਬੀ ਜੀ, ਮੈਨੂੰ ਤਾਂ ਸੱਚੀ ਲੱਗਣ ਡਿਆ ਕਿ ਵੀ ਪਿੰਦਰ ਵੀਰ ਜੀ ਨੂੰ ਨਾ ਸੱਚੀ ਨਹੀਂ ਪਤਾ ਹੈਗਾ।
ਐਵੇਂ ਨਾ ਕਵਲ ਗੱਲਾਂ 'ਚ ਆ। ਜੇ ਏਡਾ ਹੀ ਸੱਚਾ ਨਾ, ਆਪਣੀ ਮਾਂ ਨੂੰ ਲੈ ਕੇ ਆਉਂਦਾ ਉੱਥੇ। ਖੱਜਲ ਖਰਾਬੀ ਸਾਨੂੰ ਵਾਧੂ ਦੀ ਕੀਤੀ ਆ, ਨਾਲੇ ਅਸੀਂ ਪੈਸੇ ਵੀ ਦਿੱਤੇ। ਕਦੀ ਗੱਡੀ ਅੱਜ ਲੈ ਗਏ ਕਰਕੇ, ਕਦੀ ਕੱਲ ਕਰਕੇ ਲੈ ਗਏ। ਭੂਆ ਸਿੱਧਾ ਹੀ ਜਵਾਬ ਦੇ ਦਿੰਦੀ ਹੈ ਉਦਣ ਵੀ। ਨੀਤ ਭੂਆ ਦੀ ਪਹਿਲਾਂ ਤੋਂ ਮਾੜੀ ਸੀ। ਲਵ ਵੀ ਇਹਨਾਂ ਦੀਆਂ ਗੱਲਾਂ 'ਚ ਆ ਗਿਆ ਆਪਣੀ ਭੂਆ ਦੀਆਂ। ਮੈਂ ਬਥੇਰਾ ਆਂਦੀ ਰਹੀ ਹਾਂ, ਪਰ ਅੱਜ ਇਹਨਾਂ ਦੀਆਂ ਅੱਖਾਂ ਉਗੜ ਗਈਆਂ।
ਭਾਬੀ ਜੀ, ਵੀਰ ਤਾਂ ਤਾਂ ਸੋਚਦਾ ਸੀ ਵੀ ਭੂਆ ਨੂੰ ਇਹ ਨਾ ਲੱਗੇ ਵੀ ਮੇਰੇ ਕੋਲ ਨਾ ਕੋਈ ਆਉਂਦਾ ਨਹੀਂ ਹੈਗਾ।
ਇਹ ਤਾਂ ਤੁਹਾਡੀ ਭੂਆ ਨੂੰ ਸੋਚਣਾ ਚਾਹੀਦਾ ਸੀ ਵੀ ਜੇ ਮੇਰਾ ਮਾਂ ਪਿਓ ਹੈ ਨਹੀਂ ਤੇ ਚੱਲ ਮੇਰਾ ਪੇਕੇ ਇਹੋ ਹੀ ਆ, ਇਹ ਵੀ ਮੇਰੇ ਪੁੱਤਾਂ ਵਰਗਾ ਹੀ ਆ, ਪਿੰਦਰ ਵਰਗਾ ਹੀ ਆ। ਪਰ ਉਹਨੇ ਇਹ ਗੱਲ ਨਹੀਂ ਸੋਚੀ। ਤੇ ਆਂਢ ਗੁਆਂਢ ਕੀ ਸੋਭਾ ਕਰੇਗਾ ਜਿੱਦਣ ਇਹ ਹਿੱਸਾ ਲੈ ਕੇ ਜਾਏਗੀ? ਲੋਕਾਂ ਸੋਭਾ ਨਹੀਂ ਕਰਨੀ।
ਲੋਕਾਂ ਨੇ ਤਾਂ ਅਮ, ਭਾਬੀ ਜੀ ਪਤਾ ਗੱਲਾਂ ਹੀ ਕਰਨੀਆਂ ਵਾ ਵੀ ਸਗੋਂ ਭਤੀਜੇ ਨੂੰ ਦੇ ਜਾਂਦੀ ਪੈਲੀ, ਪੈਲੀ ਇਹਨੇ ਕੀ ਕਰਨੀ ਆ ਉੱਥੇ? ਸੌਖੀ ਤੇ ਚੰਗੀ ਭਲੀ ਹੈਗੀ ਆ, ਕਿਹੜਾ ਮਾੜੇ ਘਰ ਆ ਉੱਥੇ ਵਿਆਹੀ ਏ।
ਭੁੱਖ ਉਹਦੀ ਨਾ ਤਾਂ ਵੀ ਨਹੀਂ ਜਾਣੀ, ਵਾਹਿਗੁਰੂ ਨੇ ਉਹਨੂੰ ਬਥੇਰਾ ਦਿੱਤਾ ਵਾ। ਤੇ ਕੋਈ ਗੱਲ ਨਹੀਂ, ਸਾਨੂੰ ਵੀ ਮਹਾਰਾਜ ਨੇ ਬਥੇਰਾ ਦਿੱਤਾ। ਅਸੀਂ ਤੇ ਇਹ ਕਿਹਾ ਸੀ ਵੀ ਚੱਲ ਜਿਹੜਾ ਜਿਹਦਾ ਹੱਕ ਬਣਦਾ ਨਾ, ਉਹਨੂੰ ਹੀ ਦੇਣਾ ਚਾਹੀਦਾ ਵਾ। ਬਾਕੀ ਨਾ ਦੇਗੀ ਤੇ ਨਾ ਸਹੀ।
ਕੋਈ ਗੱਲ ਨਹੀਂ ਭਾਬੀ ਜੀ, ਹੁਣ ਤੁਸੀਂ ਫਿਕਰ ਨਾ ਕਰੋ। ਅਸੀਂ ਕਿਹੜਾ ਪੈਲੀ ਰੱਖ ਕੇ ਤੇ ਅਸੀਂ ਵੱਡੇ ਹੋ ਜਾਣਾ ਵਾ, ਤੇ ਨਾਲੇ ਵਾਹਿਗੁਰੂ ਨੇ ਕੀ ਪਤਾ ਤੁਹਾਨੂੰ ਕਿੰਨਾ ਕੁ ਦੇਣਾ ਵਾ। ਤੁਸੀਂ ਨਾ ਫਿਕਰ ਨਾ ਕਰੋ, ਮੈਨੂੰ ਨਾ ਬਾਹਰ ਜਾ ਲੈਣ ਦਿਓ। ਹੌਲੀ ਹੌਲੀ ਨਾ ਮੈਂ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਜਾਣਾ ਵਾ। ਸਾਰਾ ਦਿਨ ਹੀ ਇਹੋ ਜਿਹੇ ਰਹਿੰਦੇ ਹੁੰਦੇ।
ਕਵਲ, ਤੂੰ ਐਵੇਂ ਟੈਨਸ਼ਨ ਲੈਣ ਡਈ ਆ, ਮੈਂ ਨੀ ਕੁਝ ਵੀ ਸੋਚਣ ਡਈ। ਏਦਾਂ ਦੀ ਨਾ ਤੂੰ ਮਨ 'ਚ ਵਹਿਮ ਲਿਆ। ਕੋਈ ਗੱਲ ਨੀ, ਵਾਹਿਗੁਰੂ ਨੇ ਕੀ ਨੀ ਦਿੱਤਾ? ਤੁਹਾਡੇ ਪੈਰਾਂ ਪਿੱਛੇ ਸਭ ਕੁਝ ਦਿੱਤਾ ਵਾ। ਬਹੁਤੀ ਗੱਲ ਪੈਸੇ ਦੀ ਨਹੀਂ ਹੁੰਦੀ, ਜਿੱਥੇ ਜੀਆਂ ਖਲੋਣਾ ਨਾ, ਉੱਥੇ ਪੈਸਾ ਨਹੀਂ ਕੰਮ ਆਉਂਦਾ।
ਇਹ ਤੇ ਗੱਲ ਤੁਹਾਡੀ ਠੀਕ ਹੈ ਭਾਬੀ ਜੀ, ਤੇ ਮੈਂ ਨਾ ਆਉਣੀ ਆ।
ਕੋਈ ਗੱਲ ਨੀ ਹੋਇਆ।
ਇੱਧਰ ਆਓ, ਮੇਰੀ ਗੱਲ ਸੁਣੋ।
ਦੱਸ।
ਤੁਸੀਂ ਕੀ ਮੰਮੀ ਦੇ ਦੁਆਲੇ ਚੌਵੀ ਘੰਟੇ ਹੋਏ ਰਹਿੰਦੇ ਹੋ? ਨਿੱਕੀ ਨਿੱਕੀ ਗੱਲ ਤੋਂ ਲੜਦੇ ਰਹਿੰਦੇ ਉਹਨਾਂ ਦੇ ਨਾਲ। ਚਲ ਅਸੀਂ ਤੇ ਨੌ ਸੱਸ ਲੜਦੀਆਂ ਚੰਗੀਆਂ ਵੀ ਲੱਗਦੀਆਂ ਵਾ, ਤੁਸੀਂ ਮਾਂ ਪੁੱਤ ਲੜਦੇ ਚੰਗੇ ਲੱਗਦੇ ਹੋ?
ਉਹ ਨਵਦੀਪ, ਨਿੱਕੀ ਜਿਹੀ ਗੱਲ ਏ।
ਕੀ ਹੋ ਗਿਆ ਵਾ ਹੁਣ?
ਮੰਮੀ ਨੇ ਲਵ ਹੁਣਾਂ ਨੂੰ ਸਿੱਧਾ ਸਿੱਧਾ ਕਹਿਤਾ ਵੀ ਮੈਂ ਤੁਹਾਨੂੰ ਪੈਲੀ ਨਹੀਂ ਦੇਣੀ।
ਹਾਏ ਹਾਏ, ਮੰਮੀ ਵਾਲੀ ਵੀ ਹੱਦ ਹੋਈ ਆ। ਦੱਸ, ਉਹਨਾਂ ਦੀ ਚੀਜ਼ ਜੇ ਉਹਨਾਂ ਨੂੰ ਨਹੀਂ ਦੇਣੀ ਤੇ ਇਹਨਾਂ ਨੇ ਕੀ ਕਰਨੀ ਆ?
ਮੈਂ ਤਾਂ ਕਵਲ ਨੂੰ ਉਦਾਂ ਹੀ ਫੋਨ ਲਾ ਲਿਆ, ਮੈਂ ਕਿਹਾ ਚੱਲ ਪੁੱਛਣਾ ਵਾ ਹਾਲ ਚਾਲ। ਉਹਨੇ ਮੈਨੂੰ ਸਾਰੀ ਗੱਲ ਦੱਸੀ ਆ।
ਮੰਮੀ ਵੀ ਨਾ ਜਾਣ ਬੁੱਝ ਕੇ ਇਦਾਂ ਦੇ ਕੰਮ ਕਰਦੇ ਆ।
ਆ ਜਿੰਨਾ ਕੁ ਨਾਟਕ ਹੋਇਆ ਨਾ, ਮੇਰੇ ਹਿਸਾਬ ਨਾਲ ਇਹਨਾਂ ਨੇ ਜਾਣ ਬੁੱਝ ਕੇ ਕੀਤਾ।
ਤੇ ਹੋਰ ਹੁਣ ਉਸੇ ਵੇਲੇ ਚੰਗੇ ਭਲੇ ਹੋ ਜਾਂਦੇ ਆ।
ਵਾਹੋ। ਮੈਂ ਵੀ ਸੋਚਾਂ ਵੀ ਲਵ ਨੇ ਫੋਨ ਕਿਉਂ ਨਹੀਂ ਕੀਤਾ ਮੈਨੂੰ, ਅਗਲਿਆਂ ਗੁੱਸਾ ਕੀਤਾ ਹੋਣਾ।
ਅਗਲਿਆਂ ਨੇ ਗੁੱਸਾ ਕਰਨਾ ਹੀ ਨਹੀਂ ਆ। ਉਹ ਕਹਿੰਦੇ ਹੋਣੇ ਕਿ ਨੌ ਪੁੱਤ ਆਂਦੇ ਹੋਣੇ ਵੀ ਨਾ ਹਿੱਸਾ ਦੇ ਜਿਹੜਾ ਤੇਰੇ ਆਉਂਦਾ ਵਾ।
ਵੇਲਾ ਕਰਨ ਆਪ ਡੇ ਨੇ ਤੇ ਬਦਨਾਮ ਸਾਨੂੰ ਕਰਨ ਡਏ ਨੇ।
ਪਰ ਮੰਮੀ ਵਾਸਤੇ ਆ ਗੱਲ ਪਿੰਦਰ ਗਲਤ ਆ। ਤੁਸੀਂ ਸਮਝਾਉਣਾ ਸੀ ਨਾ ਉਹਨਾਂ ਨੂੰ ਵੀ ਏਦਾਂ ਨਾ ਕਰੋ, ਸਾਡੇ ਕੋਲ ਸਭ ਕੁਝ ਹੈਗਾ ਵਾ। ਜੇ ਤੇ ਬੰਦੇ ਤੋਂ ਕੁਝ ਹੋਏ ਨਾ ਨਾ ਤਾਂ ਵੀ ਬੰਦਾ ਏਦਾਂ ਕਰਦਾ ਚੰਗਾ ਲੱਗਦਾ ਵਾ। ਤੇ ਨਾਲੇ ਪਿੰਦਰੋ ਕਿੰਨਾ ਕਰਦੇ ਮੰਮੀ ਦੇ ਨਾਲ, ਨਹੀਂ ਤੇ ਇੰਨਾ ਕੋਈ ਵੀ ਨਹੀਂ ਕਰਦਾ ਹੈਗਾ। ਅਗਲੇ ਸਿਰਫ ਆਪਣੀਆਂ ਨਾਲ ਹੀ ਕਰਦੇ ਨੇ, ਗਾਂਹ ਤੇ ਗਾਂਹ ਕੌਣ ਪੁੱਛਦਾ ਵਾ ਕਿਸੇ ਨੂੰ? ਤੇ ਮੰਮੀ ਦੇ ਨੇ ਜਾਣ ਬੁੱਝ ਕੇ ਪਿੰਦਰ ਉਹਨਾਂ ਨੂੰ ਤੰਗ ਕਰਨ। ਜਦੋਂ ਉਹ ਮੰਮੀ ਨੂੰ ਪੁੱਛਦੇ ਆ, ਹਰ ਇੱਕ ਜਗ੍ਹਾ ਤੇ ਇਹਨਾਂ ਨੂੰ ਨਾਲ ਖੜਦੇ ਆ, ਹਰ ਇੱਕ ਗੱਲ ਇਹਨਾਂ ਨੂੰ ਪੁੱਛ ਕੇ ਕਰਦੇ ਆ, ਤੇ ਫਿਰ ਇਹਨਾਂ ਦਾ ਮਤਲਬ ਹੀ ਨਹੀਂ ਬਣਦਾ ਆਹ ਕੰਮ ਕਰਨ ਦਾ। ਜਾਂ ਤੇ ਹੋਏ ਨਾ ਵੀ ਬੰਦਾ ਇਹਨਾਂ ਨੂੰ ਪੁੱਛਦਾ ਨਹੀਂ, ਨਾ ਇਹ ਉੱਥੇ ਆਉਂਦੇ ਜਾਂਦੇ ਨੇ, ਤਾਂ ਤਾਂ ਵੀ ਅਗਲਿਆਂ ਨੂੰ ਤੰਗ ਕਰਦੇ ਚੰਗੇ ਲੱਗੀਦਾ ਵਾ।
ਉਹ ਇਸੇ ਗੱਲੋਂ ਤਾਂ ਮੈਂ ਖਪਣ ਡਿਆ ਵਾਂ ਵੀ ਮੰਮੀ ਏਦਾਂ ਨਹੀਂ ਕਰੀਦਾ, ਏਦਾਂ ਚੰਗੇ ਥੋੜੀ ਲੱਗੀਦਾ ਏ। ਪਰ ਉਹ ਸਮਝਦੇ ਹੈ ਨਹੀਂ, ਜਾਂ ਤੇ ਹੋਏ ਨਿਆਣਾ ਨੂੰ ਸਮਝਾਉਂਦਾ ਬੰਦਾ ਚੰਗਾ ਵੀ ਲੱਗੇ, ਸਿਆਣੇ ਬਿਆਣੇ ਹੈਗੇ ਨੇ, ਸਾਰੀ ਸਮਝ ਆ।
ਤੇ ਹੁਣ
ਫੇਰ ਵੀ ਮੈਂ ਨਾ ਪੈਸੇ ਦੀ ਭੁੱਖ ਜਾਂਦੀ ਹੈ ਨਹੀਂ, ਪਤਾ ਨਹੀਂ ਕੀ ਬਣਨਾ ਏ।
ਪਿੰਦਰ, ਪਰ ਹੁਣ ਕਰੀਏ ਕੀ? ਕਿੱਦਾਂ ਮੰਮੀ ਨੂੰ ਮਨਾਈਏ? ਇਹ ਕਿਸੇ ਦੀ ਮੰਨਦੇ ਵੀ ਨਹੀਂ ਨਾ ਹੈਗੇ।
ਕੋਈ ਨਹੀਂ, ਲਾਉਂਦੇ ਆ ਕੋਈ ਨਾ ਕੋਈ ਸਕੀਮ। ਇਹ ਕਾਮਯਾਬ ਨਹੀਂ ਹੋਣ ਦੇਣੀ ਇਹਨਾਂ ਦੀ ਸਕੀਮ ਹੈ। ਏਦਾਂ ਨਵਦੀਪ ਬਾਹਰ ਕਿੱਦਾਂ ਨਿਕਲਾਂਗੇ? ਲੋਕਾਂ ਵੇਖੀ ਵੀਹ ਵੀਹ ਗੱਲਾਂ ਕਰਿਆ ਕਰਨੀਆਂ ਮੂੰਹ ਤੇ ਹੀ।
ਤੇ ਹੋਰ ਵੀ ਪੇਕਿਆਂ ਦੀ ਪੈਲੀ ਲੈ ਕੇ ਆਈਏ।
ਤੇ ਨਾਲੇ ਮਹਾਰਾਜ ਘਰੋਂ ਹੀ ਦਏ, ਬਾਹਰੋਂ ਲਿਆ ਕਦੇ ਪੂਰੀਆਂ ਨਹੀਂ ਪੈਂਦੀਆਂ ਹੈਗੀਆਂ।
ਹੋਰ ਉਹ ਘਰੇ ਭਾਵੇਂ ਬੰਦੇ ਥੋੜੀ ਵੀ ਖਾ ਲੇ ਨਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਤੇ ਪਿੰਦਰ, ਮੈਂ ਤੇ ਨਹੀਂ ਕੋਈ ਨਾ ਕੋਈ ਸਕੀਮ ਲਾ ਕੇ ਨਾ ਤੇ ਮੰਮੀ ਨੂੰ ਲਿਆਈਏ ਲਾਈਨ ਤੇ, ਫੇਰ ਗੱਲ ਬਾਨੀ ਜੇ। ਅਸੀਂ ਵੀ ਢਿੱਲ ਕਰ ਜੰਨੇ ਆ ਕਿ ਚੱਲ ਕੋਈ ਗੱਲ ਨਹੀਂ, ਵੱਡੇ ਇਹਨਾਂ ਨੂੰ ਕੀ ਕੁਝ ਕਹਿਣਾ ਵਾ।
ਨਹੀਂ, ਮੈਂ ਹੁਣ ਕੱਸ ਕੇ ਪਿਆ ਵਾਂ।
ਜ਼ਿਆਦਾ ਮੇਨ ਤੁਹਾਡਾ ਹੀ ਆ।
ਵਾਹ,
ਤੁਸੀਂ ਮਾੜਾ ਜਿਹਾ ਮੰਮੀ ਹੁੰਦੀ ਤਾਂ ਉਸੇ ਵੇਲੇ ਕਹਿੰਦੇ ਮੰਮੀ ਮੇਰੀ ਮਾਂ ਨੂੰ ਪਤਾ ਨਹੀਂ ਕੀ ਹੋ ਚੱਲਿਆ ਵਾ।
ਯਾਰ ਆਪ ਤੇ ਚੱਲ ਕਰੀਦਾ ਵਾ ਵੀ ਚੱਲ ਮਾਂ ਮੈਂ, ਪਰ ਉਹ ਨੀ ਨਾ ਸੋਚਦੇ ਹੈਗੇ, ਆਪਣੇ ਘਰ ਦੇ ਸੋਚੀ ਜਾਣਾ, ਕਿਸੇ ਦਾ ਨਹੀਂ ਵੇਖਣਾ ਹੈਗਾ ਵੀ ਕੋਈ ਕਿੱਦਾਂ ਗੁਜ਼ਾਰਾ ਕਰਨ ਡਿਆ ਏ।
ਹੁਣ ਜਿੱਦਾਂ ਇਹ ਜਿੱਦਾਂ ਇਹ ਚੱਲਣ ਦੇ ਨਾ, ਹੁਣ ਆਪਾਂ ਵੀ ਉਦਾਂ ਹੀ ਚੱਲੀਏ ਤੇ ਫੇਰ ਇਹਨਾਂ ਨੇ ਲਾਈਨ ਤੇ ਆਉਣਾ ਜੇ।
ਤੇ ਇਦਾਂ ਹੀ ਕਰਨਾ ਪੈਣਾ ਹੁਣ ਤੇ। ਵੇਖਾਂ ਭਲਾ ਲਵ ਨੂੰ ਫੋਨ ਕਰਕੇ ਭਲਾ।
ਵੇਖ ਲਓ, ਫੋਨ ਕਰਕੇ ਬੇਇੱਜ਼ਤੀ ਕਰਾਉਣੀ ਆ ਤੇ ਕਰਾ ਲਓ, ਹੋਰ ਉਹਨਾਂ ਨੇ ਤੁਹਾਨੂੰ ਗੜੀਆਂ ਗੜੇ ਹਾਰ ਪਾ ਦੇਣੇ ਆ।
ਉਹ ਚੱਲ ਉੱਪਰ ਨਵਦੀਪ, ਇਹਦੇ ਚ ਮੇਰਾ ਦੱਸ ਕੀ ਕਸੂਰ ਹੈ?
ਤਾਂ
ਮੈਂ ਕਿਹੜਾ ਕਹਿਣ ਡਿਆ ਮੰਮੀ ਨੂੰ ਵੀ ਤੁਸੀਂ ਇਦਾਂ ਕਰੋ।
ਤੁਹਾਡਾ ਕਸੂਰ ਤੇ ਕੋਈ ਨਹੀਂ ਹੈਗਾ। ਮੈਂ ਪਤਾ ਕੀ ਆਨੀ ਆ, ਫੋਨ ਨਾ ਕਰੋ।
ਹੂੰ।
ਮੇਰੀ ਜੇ ਮੰਨੋ ਨਾ, ਸਗੋਂ ਉੱਥੇ ਜਾ ਕੇ ਲਵ ਭਾਜੀ ਨਾਲ ਵੀ ਸਲਾਹ ਕਰੋ। ਹਾਂ, ਸ਼ਾਇਦ ਹੋ ਸਕਦਾ ਉਹੋ ਹੀ ਕੋਈ ਨਾ ਕੋਈ ਆਈਡੀਆ ਦੇ ਦੇਣ ਮੰਮੀ ਨੂੰ ਸੁਧਾਰਨ ਦਾ।
ਇੱਕ ਵਾਰੀ ਤੇ ਮੈਂ ਕਿਹਾ ਹੁਣ ਗੱਲ ਕਰਕੇ ਵੇਖਾਂਗੇ ਇਹਨਾਂ ਨਾਲ ਸ਼ਾਮਾਂ ਗਜੀਆਂ ਨੂੰ, ਜੇ ਤਾਂ ਨਾ ਮੰਨੇ ਫਿਰ ਕੋਈ ਨਾ ਕੋਈ ਰਾਹ ਲੱਭਾਂਗੇ।
ਆਹੋ, ਨਹੀਂ ਤੁਸੀਂ ਉੱਥੇ ਜਾ ਕੇ ਗੱਲ ਕਰਿਓ ਉਹਨਾਂ ਦੇ ਨਾਲ।
ਆਹੋ, ਪਰ ਉੱਥੇ ਹਜੇ ਮੇਰੇ ਕੋਲ ਜਾਇਆ ਨਹੀਂ ਜਾਣਾ, ਟਾਈਮ ਨਹੀਂ ਲੱਗਣ ਡਿਆ।
ਪਿੰਦਰ, ਕੁਛ ਨਹੀਂ ਹੁੰਦਾ, ਮੰਮੀ ਨੂੰ ਕੋਈ ਨਾ ਕੋਈ ਬਹਾਨਾ ਲਾ ਕੇ ਚੱਲ ਜਿਓ। ਹਾਂ।
ਉਹ ਮੰਮੀ ਦੀ ਥੋੜੀ ਗੱਲ ਆ, ਆਪਣਾ ਬਾਹਰ ਕੰਮ ਕਿੰਨਾ ਕਰਨ ਵਾਲਾ ਪਿਆ ਹਜੇ, ਉਹ ਸਪਰੇਅ ਕਰਾਉਣ ਵਾਲੀ ਆ।
ਚਲੋ ਫਿਰ ਮੈਂ ਕੰਮ ਵੇਂਦੇ ਰਹੋ ਫਿਰ ਤੁਸੀਂ ਉਧਰ, ਭਾਵੇਂ ਵਿਗਾੜ ਪੈ ਜੇ।
ਚੱਲ ਵੇਨੇ ਆ ਹੁਣ।
ਹੱਦ ਹੋਈ, ਮੰਮੀ ਵਾਲਾ ਵੀ ਨਾ ਸਰਿਆ ਹੀ ਪਿਆ ਵਾ। ਏਦਾਂ ਥੋੜੀ ਬੰਦਾ ਕਰਦਾ ਵਾ, ਜਿਹੜੀ ਚੀਜ਼ ਜਿਹਦੀ ਹੈਗੀ ਬੰਦਾ ਚੁੱਪ ਕਰਕੇ ਉਹਨੂੰ ਦੇ ਦੇ। ਜਾਣ ਬੁੱਝ ਕੇ ਇਹਨਾਂ ਨੇ ਲੜਾਈ ਘਰ ਦੇ ਵਿੱਚ ਪਾਉਣੀ ਹੁੰਦੀ ਆ, ਕਿਤੇ ਸੁੱਖ ਸ਼ਾਂਤੀ ਨਹੀਂ ਰਹਿਣ ਦੇਣੀ। ਲੋਕਾਂ ਦੇ ਮਾਪਿਓ ਚਾਹੁੰਦੇ ਆ ਕਿ ਸਾਡੇ ਧੀ ਪੁੱਤ ਆਰਾਮ ਨਾਲ ਰਹਿਣ, ਤੇ ਇਹ ਕਹਿੰਦੀ ਕਿ ਹਰ ਵਕਤ ਲੜਾਈ ਪਈ ਰਹੇ ਤੇ ਫੇਰ ਮੈਂ ਬੜੀ ਖੁਸ਼ ਹਾਂ।
ਲਵ ਨੂੰ ਦੁੱਧ ਦੇ ਕੇ ਤੇ ਕਹਿੰਦੀ ਕੁੜੀਆਂ ਨੂੰ ਤੁਸੀਂ ਵੀ ਪੀ ਲਓ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਆ, ਬਸ ਥੋੜਾ ਕੁ ਚਿਰ ਹੋਰ ਕਰੋ ਸਬਰ ਜਿੱਥੇ ਇੰਨਾ ਚਿਰ ਕੀਤਾ ਜੇ। ਨਹੀਂ ਨਹੀਂ, ਬੜੀ ਮਿਹਰਬਾਨੀ ਹੈ, ਤੁਸੀਂ ਇੰਨਾ ਟਾਈਮ ਔਖਾ ਕਰਤਾ ਅੱਗੇ। ਚਲੋ ਠੀਕ ਹੈ ਭਾਜੀ, ਠੀਕ ਹੈ। ਨਹੀਂ, ਵੱਧ ਫਿਕਰ ਹੈ ਮੈਨੂੰ, ਕੋਈ ਗੱਲ ਨਹੀਂ। ਠੀਕ ਹੈ ਜੀ, ਮਿਹਰਬਾਨੀ।
ਕਿਹਦਾ ਫੋਨ ਆਉਣ ਡਿਆ ਏ?
ਫੋਨ ਯਾਰ ਉਹੀ ਜਿਹਦੇ ਕੋਲ ਦਵਾਈ ਦਵਾਈ ਲਈ ਦੀ ਆ ਫਸਲ ਦੀ, ਉਹ ਕਹਿਣ ਡਿਆ ਸੀ, ਕਹਿਣ ਡਿਆ ਵੀ ਤੁਹਾਡਾ ਪਿਛਲਾ ਖਾਤਾ ਕਿੰਨੇ ਚਿਰ ਦਾ ਵਾ ਤੇ ਉਹ ਕਲੀਅਰ ਕਰ ਦਿਓ। ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਕਰ ਦਿੰਨੇ ਆ, ਕਣਕ ਦੇ ਵਿੱਚ ਦੋ ਕੁ ਮਹੀਨੇ ਤੇ ਰਹਿ ਗਏ ਆ, ਔਖੇ ਸੌਖੇ ਕੱਢੋ, ਫਿਰ ਕਰ ਲੈਂਦੇ ਆ।
ਚਲੋ ਕੋਈ ਗੱਲ ਨਹੀਂ, ਤੇ ਉਹ ਪਿੰਦਰ ਦਾ ਵੀ ਫੋਨ ਆਉਣ ਡਿਆ ਸੀ।
ਪਿੰਦਰ ਦਾ ਫੋਨ ਆਉਣ ਡਿਆ ਏ?
ਹੋਰ ਕਵਲ ਨਾਲ ਗੱਲ ਕਰਨ ਡੇ ਸੀ।
ਹੁਣ ਤੈਨੂੰ ਮੈਂ ਦੱਸਿਆ ਵੀ ਨਾ ਫੋਨ ਨਾ ਚੁੱਕੋ ਬਾਰ-ਬਾਰ, ਤੁਸੀਂ ਫੇਰ ਉਹੀ ਕੰਮ ਕਰਦੇ ਜੇ, ਫੇਰ ਮੂੰਹ ਵੱਧ ਘੱਟ ਨਿਕਲੂਗੀ। ਨਾਲੇ ਹੁਣ ਕੋਈ ਫੋਨ ਚੁੱਕਣ ਵਾਲਾ ਕੰਮ ਰਹਿ ਗਿਆ ਵਾ ਵਿੱਚ?
ਰਹਿ ਤੇ ਨਹੀਂ ਗਿਆ, ਕਵਲ ਨੂੰ ਨਹੀਂ ਨਾ ਪਤਾ ਵੀ ਫੋਨ ਚੁੱਕਣਾ ਕਿ ਨਹੀਂ। ਹੁਣ ਐਵੇਂ ਕਵਲ ਨੂੰ ਗੁੱਸੇ ਨਾ ਹੋਇਓ। ਮੈਨੂੰ ਤਾਂ ਲੱਗਦਾ ਭੂਆ ਦਾ ਹੋਰ ਪਲਾਨ ਸੀ ਵੀ ਮੈਂ ਨਹੀਂ ਨਾਲ ਕਰਾਉਂਦੀ ਪੈਲੀ ਤੇ ਕਵਲ ਨੂੰ ਮੈਂ ਆਪਣੇ ਹੱਥਾਂ ਤੇ ਚੁੱਕ ਲਾਂ ਤੇ ਨਾ ਨਾ ਕਰਾਏ। ਕਹਿਣ ਡਿਆ ਤੁਸੀਂ ਪੈਲੀ ਨਾ ਕਰਾਤੀ ਆ।
ਮੇਰੀ ਸੁਣੋ ਗੱਲ ਕਰ ਲਈ ਨਾ, ਇਹਨਾਂ ਦੀਆਂ ਗੱਲਾਂ 'ਚ ਕੋਈ ਨਾ ਆਊਗਾ, ਕਿਉਂਕਿ ਜੇ ਇਹ ਵੀ ਸਮਝਾਉਣਾ ਚਾਹਣ ਤਾਂ ਸਮਝਾ ਸਕਦੇ ਆ। ਮੰਨਿਆ ਕਿ ਭੂਆ ਤੇ ਗਲਤ ਆ, ਇਹ ਤੁਹਾਨੂੰ ਕਹਿ ਸਕਦੇ ਨੇ ਇਹ ਤਾਂ ਨਾ ਕਰ।
ਫ੍ਰੀ ਦੀ ਪੈਲੀ ਕੋਈ ਛੱਡਦਾ ਵਾ? ਪੈਸੇ ਵੇਖ ਕੇ ਤੇ ਵੱਡੇ ਵੱਡੇ ਦੇ ਦਿਮਾਗ ਖਰਾਬ ਹੋ ਜਾਂਦੇ ਆ, ਤੇ ਇਹ ਤੇ ਫਿਰ ਵੀ ਲੱਖਾਂ ਦੀ ਜਾਇਦਾਦ ਆ।
ਉਹ ਸਾਰਾ ਕੁਝ ਇਦਾਂ ਨਹੀਂ ਹੁੰਦਾ, ਤੇ ਬੇਈਮਾਨੀ ਨਾਲ ਕਦੀ ਟਾਈਮ ਨਹੀਂ ਲੰਘਦੇ ਹੁੰਦੇ। ਤੇ ਨਾਲੇ ਇਹ ਆ ਵੀ ਫਿਰ ਵਰਤਣੇ ਇਹਨਾਂ ਚੀਜ਼ਾਂ ਨਹੀਂ, ਤੇ ਨਾਲੇ ਮੈਂ ਵੀ ਵੇਖਾਂਗਾ ਕਿੱਦਾਂ ਪੈਲੀ ਫਿਰ ਲੈ ਜਾਂਦੀ ਹੈ ਭੂਆ। ਹੱਦ ਹੋ ਗਈ ਯਾਰ, ਇੰਨੀ ਟੈਨਸ਼ਨ ਆ ਮੈਨੂੰ ਰਾਤ ਦੀ।
ਤੁਹਾਨੂੰ ਕਾਹਦੀ ਟੈਨਸ਼ਨ? ਜਦੋਂ ਮੈਂ ਨਹੀਂ ਹੁੰਨੀ ਹਾਂ ਵੀ ਭੂਆ ਨੂੰ ਤੁਸੀਂ ਸ਼ੁਰੂ ਤੋਂ ਗੱਲਾਂ ਪੁੱਛ ਲਓ, ਤੁਸੀਂ ਕਹਿਣਾ ਨਹੀਂ ਮੇਰੀ ਭੂਆ ਨਹੀਂ ਏਦਾਂ ਦੀ। ਅੱਜ ਪਤਾ ਲੱਗਾ ਅਸਲੀ ਰੰਗ ਜਦੋਂ ਉਹਨੇ ਵਿਖਾਏ।
ਤੇ ਕੋਈ ਨਹੀਂ, ਫਿਰ ਭੱਜਦੇ ਨੂੰ ਵਾਹਣ ਇੱਕੋ ਜਿਹੀ ਆ। ਵੇਖਾਂਗਾ ਜਿੱਦਣ ਪੈਲੀ ਵਾਹਣ ਆਉਣਗੇ ਨਾ, ਤੇ ਚੰਗੀ ਤਰ੍ਹਾਂ ਮੈਂ ਉਹਨਾਂ ਨੂੰ ਕਬਜ਼ਾ ਦਵਾਂਗਾ।